ਸਾਹਮਣੇ ਕਹਿੰਦੇ ਚਾਰ ਜਾਫੀ, ਚਾਰਾਂ ਚੋਂ ਕੌਣ ਬੱਲੇ ਬੱਲੇ ਕਰਾਵੇਗਾ? ਗੱਲ ਕਹਿੰਦੇ ਸਮੇਂ ਦੀ ਹੋਣੀ ਹੈ, ਪਰ ਇਸ਼ਾਰਾ ਕਹਿੰਦੇ ਟੈਕਨੀਕਲ ਪੁਆਇੰਟ ਦਾ ਹੋ ਗਿਆ ਹੈ। ਕੋੜ ਕਰੋੜ ਵਾਲਾ ਸੋਨੀ ਕਹਿੰਦੇ ਫੈਸਲੇ ਕਰਦਾ ਵੀ ਨੰਬਰ ਨੌਜਵਾਨ ਕਹਿੰਦੇ ਧਾਵੀ ਆਪਣੀ ਟੀਮ ਲਈ ਜੋੜ ਗਿਆ ਹੈ। ਅਗਲੀ ਕਬੱਡੀ ਪਾਉਣ ਦੇ ਲਈ ਲਵੀ ਅੰਗਰੇਜ਼ ਬਾਈ, ਆਹ ਮੁੰਡੇ ਦਾ ਧੂੜਕੋਟ ਪਿੰਡ ਹੈ, ਇਹਨੂੰ ਕ੍ਰਿਸ਼ਨ ਆਖਦੇ ਆ। ਕਰਿਓ ਸੱਤ ਜਰਾ।
ਲਓ ਸਾਹਮਣੇ ਇਸ ਵੇਲੇ ਕ੍ਰਿਸ਼ਨ ਨੇ ਕਬੱਡੀ ਪਾ ਦਿੱਤੀ ਮੇਰੇ ਵੀਰੋ। ਤਿੰਨ ਜਾਫੀ ਇਸ ਵੇਲੇ ਤਿਆਰ ਨੇ, ਪੱਟਾਂ ਦੇ ਉੱਤੇ ਥਾਪੀਆਂ ਵੱਜਦੀਆਂ। ਕਮਾਲ ਕਿਹਨੇ ਕਰਨੀ ਆ, ਸਮੇਂ ਦੀ ਗੱਲ ਹੋਣੀ ਆ ਮੇਰੇ ਵੀਰੋ। ਇਹ ਕ੍ਰਿਸ਼ਨ ਹੈ ਨੌਜਵਾਨ, ਆਹ ਦੂਜੇ ਪਾਸੇ ਜਾਫੀ ਨੇ ਕੀਤੀ ਆ ਟਰਾਈ, ਨੰਬਰ ਜਿਹੜਾ ਕ੍ਰਿਸ਼ਨ ਨੇ ਆਪਣੀ ਟੀਮ ਦੇ ਖਾਤੇ ਜੋੜ ਦਿੱਤਾ। ਸੰਤਾਂ ਮਹਾਂਪੁਰਸ਼ਾਂ ਦੀ ਬਹੁਤ ਵੱਡੀ ਕਿਰਪਾ, ਸੰਤ ਬਾਬਾ ਖਜ਼ਾਨ ਸਿੰਘ ਜੀ, ਉਹਨਾਂ ਦੀ ਮਿੱਠੀ ਤੇ ਨਿੱਘੀ ਯਾਦ ਅੱਜ ਦਾ ਮੇਲਾ ਖੇਡਿਆ ਜਾ ਰਿਹਾ। ਲੈ ਵੀ ਟਹਿਣੇ ਵਾਲਿਆ, ਖਰਾਚੀ ਆ ਗਿਆ।
ਲਓ ਸਾਹਮਣੇ ਖਰਾਜੀ ਫੇਰ ਕਹਿੰਦੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਚਾਰ ਜਾਫੀ ਤਿਆਰ ਨੇ, ਚਾਰਾਂ ਚੋਂ ਕੌਣ ਬੱਲੇ ਬੱਲੇ ਕਰਾਵੇਗਾ ਕਿ ਖੇਡ ਖੇਡਾਂ ਵਿੱਚੋਂ ਵੱਡੀ ਜਿਹਨੂੰ ਆਖਦੇ।